ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ YouTube channel ਦੇ ਵਿੱਚ ਸਵਾਗਤ ਹੈ। I hope ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰ ਦੇ ਵਿੱਚ ਤੰਦਰੁਸਤ ਹੋਵੋਗੇ। ਤੇ ਦੀਵਾਲੀ ਆਣੇ ਵਾਲੀ ਹੈ, ਹੈਨਾ? ਤੇ ਅਸੀਂ ਵੀ ਅੱਜ ਆਪਣੇ ਘਰ ਦੇ ਵਿੱਚ ਥੋੜਾ ਇਲੈਕਟ੍ਰੀਸ਼ੀਅਨ ਤੋਂ ਕੰਮ ਕਰਵਾ ਰਹੇ ਹਾਂ, ਲਾਈਟਿੰਗ ਵਗੈਰਾ ਕਰਵਾ ਰਹੇ ਹਾਂ, ਕਿਉਂਕਿ ਫਿਰ ਜੇ ਸਾਰੇ ਇਹਦਾ ਸਵਿਚਿੰਗ ਵਗੈਰਾ ਠੀਕ ਨਾ ਹੋਣ ਤੇ ਥੋੜਾ ਡਲ ਜਿਹਾ ਲੱਗਦਾ ਨਾ ਘਰ, ਫਿਰ ਨਾਲ ਨਾਲ ਹੁੰਦੇ ਰਹਿਣਾ ਚਾਹੀਦੇ ਕੰਮ। ਤੇ ਚੱਲਦੇ ਹਾਂ, ਦੇਖਦੇ ਹਾਂ ਨਾਲ ਨਾਲ ਵਲੌਗ ਨੂੰ, ਠੀਕ ਹੈ? ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ।
ਗਾਇਸ, ਹੁਣ ਅਸੀਂ ਆ ਗਏ ਹਾਂ ਸਕੂਲ ਤੋਂ ਤੇ ਸਾਡਾ ਲੰਚ ਹੈਗਾ ਫਲਾਈਟ ਰਿਹਾ ਫ੍ਰੈਂਚ ਫਰਾਈ, ਫ੍ਰੈਂਚ ਫਰਾਈਜ਼ ਨਹੀਂ, ਪੌਪਕੌਰਨ ਤੇ ਮੈਗੀ।
ਫ੍ਰੈਂਚ ਫਰਾਈਜ਼
ਮੈਗੀ ਕਾਫੀ ਟਾਈਮ ਬਾਅਦ ਖਾਈ।
ਫਰੈਂਚ ਫਰਾਈ
ਫ੍ਰੈਂਚ ਫਰਾਈਜ਼ ਰੋਸ ਰਹਾ ਹੈ।
ਮੈਨੂੰ ਪਹਿਲਾਂ ਫ੍ਰੈਂਚ ਫਰਾਈਜ਼ ਵਾਲੇ ਪੌਪਕੌਰਨ ਇੱਕ ਹੀ ਲੱਗਦੇ ਯਾਰ।
Because ਸਵੇਰੇ ਕਿਆ ਖਾਇਆ ਤੁਸੀਂ ਇਹ ਵੀ ਤਾਂ ਦੱਸੋ ਨਾ, ਕਿ ਹੈਵੀ ਥਾ ਬਹੁਤ ਜ਼ਿਆਦਾ।
ਹੂੰ
ਪਰੌਂਠੇ
ਸਵੇਰੇ ਕੀ ਖਾਇਆ?
ਅਸੀਂ
ਔਰ ਮੂਲੀ ਹੈ, ਫਿਰ ਖਾ ਕੇ ਵੀ ਗਏ।
ਲੈ ਕੇ ਵੀ ਗਏ।
ਹਾਂਜੀ।
ਲੈ ਗਏ।
ਵਾਹ ਜੀ ਵਾਹ।
ਕਿੱਥੇ ਹੁਣ ਫਰੂਟ ਵੀ ਕੱਟਣੇ ਘੰਟੇ ਬਾਅਦ।
ਹਾਂ, ਇੱਕ ਇੱਕ ਐਪਲ ਸਾਰੇ ਨੇ ਖਾਣਾ, ਇੱਕ ਇੱਕ ਅਨਾਰ ਖਾਣਾ।
ਜੇ ਅਨਹੈਲਦੀ ਖਾਓ ਨਾ ਤੇ ਹੈਲਦੀ ਨਾਲ ਜ਼ਰੂਰ ਖਾ ਲਓ, ਫਿਰ ਬੈਲੈਂਸ ਹੋ ਜਾਂਦਾ।
ਖਾ ਕੇ ਦੇਖਦਾ ਹੈ ਪਹਿਲਾਂ।
ਉਹ
ਗਰਮ ਗਰਮ ਗਰਮ।
ਵੈਸੇ ਤੇਰੀ ਆ ਹੈ, ਉਹ ਮੇਰੀ ਹੈ ਛੋਟੀ ਵਾਲੀ। ਆ ਜਾ ਫਿਰ ਇੱਧਰ ਨੂੰ, ਫਿਰ ਕੀ ਹੈ?
ਅਤੇ
ਮੈਂ ਕਿਹੜੇ ਝੂਠੀ ਕਰੀ ਹੈ? ਮੈਨੂੰ ਪਤਾ ਹੈ ਨਾ, ਇਹ ਝੂਠੀ ਨਹੀਂ ਖਾਂਦਾ, ਨਾ ਪਾਣੀ ਪੀਂਦਾ ਕਿਸੇ ਦਾ ਵੀ, ਨਾ ਇਹ ਖਾਂਦਾ।
ਹਾਂ। ਅਰੇ।
ਸੱਚੀ ਨਹੀਂ।
ਕੋਈ ਨਹੀਂ ਤਾਂ ਫਿਰ।
ਹਾਂ।
ਖਤਰਨਾਕ ਕਮਰੇ 'ਚ ਆ ਚੁੱਕੇ ਆ।
ਸਭ ਤੋਂ ਵਧੀਆ ਚੀਜ਼ ਇੱਥੇ ਕਮਰੇ ਦੀ ਆਹ ਕਿੰਨਾ ਪੁਰਾਣਾ।
ਲਾਈਟ ਚਲਾਉਂਦੇ ਪਹਿਲਾਂ।
ਧਿਆਨ ਨਾਲ ਮਾੜਾ ਜਿਹਾ। ਹੂੰ।
ਸਾਡਾ ਸਟੋਰ ਰੂਮ ਹੈ।
ਵਿੱਚ ਕਾਲੀ ਜਿਹੀ ਹੈ। ਤੇ ਅੰਦਰ ਦੇਖ ਲਓ।
ਖਜ਼ਾਨਾ ਹੈ ਖਜ਼ਾਨਾ, ਆਹ ਦੇਖ।
ਹੂੰ।
ਚੱਲ ਤੂੰ ਟੈਚੀ ਲੈ ਚਲੀ ਥੱਲੇ। ਹੁਣ ਉਹਨਾਂ ਜਿਹੜੀ ਚੀਜ਼ ਚਾਹੀਦੀ ਦੱਸੋ ਆਪਣਾ।
ਪਹਿਲਾਂ ਮੈਂ ਯਹਾਂ ਦੇਖਦਾ ਹਾਂ। ਹਾਂ।
ਰੁਕ ਜਾ। ਇਹ ਇੱਥੇ ਤੋਂ ਘੁੰਮਦਾ ਵੀ ਹੈ, ਇੱਥੇ ਤੋਂ ਘੁੰਮੂਗਾ, ਫਿਰ ਇਹ ਗੋਲ ਗੋਲ ਘੁੰਮੂਗਾ, ਫਿਰ ਇਹ ਨਾ ਗਾਣੇ ਖੇਲੂਗੇ।
ਹੂੰ
ਫਿਰ ਇਹ ਚੱਲਦਾ ਨਹੀਂ ਆ ਥੋੜਾ ਜਿਹਾ।
ਲਾਈਟ ਬੰਦ ਕਰ ਦੇ, ਦਰਵਾਜ਼ਾ ਲਗਾ ਦੇ।
ਚੱਲੀਏ ਚੱਲੀਏ ਥੱਲੇ।
ਪਲਾਸ
ਪਲਾਸ ਉਹ ਲਿਆ ਆਪਣੇ ਵਾਲਾ।
ਪੇਚਕਸ ਲਿਆਉਣਾ, ਪੇਚਕਸ ਉਹ ਉਹਦੇ ਨਾਲ ਖੁੱਲਦਾ ਹੀ ਨਹੀਂ ਆ। ਦੋ ਪੇਚਕਸ ਉਹਨੂੰ ਨਾਲ।
ਕਿਆ ਨਹੀਂ ਖੁੱਲਦਾ ਉਹਦਾ?
ਇਹਦੀ ਆ ਡਰਿੱਲਾਂ ਦੇ ਬੇਸ ਦੇਖੋ, ਇਹਦਾ ਬੇਸ ਉਹਦੇ ਨਾਲ ਬਰਾਬਰ ਆ ਤੇ
ਬੇਸ ਦਾ ਫਰਕ ਹੈ। ਲਿਆ ਚੱਕ ਕੇ ਲਾਈਟ ਲਿਆ, ਚੱਕ ਕੇ ਲਾਈਟ ਲਿਆ ਚੱਕ ਕੇ। ਕੀ ਕਰਦਾ ਪਿਆ ਹੈ? ਇਹ ਵੀਡੀਓ ਬਣਦੀ ਪਈ, ਯੂਟਿਊਬਰ ਆ ਤੂੰ।
ਲੋਗਿੰਗ।
ਲਿਆ
ਬਲਬ ਉਹਨਾਂ ਨੇ ਨਵੇਂ ਲੈਣੇ।
ਲਿਆਓ ਨਾ ਲਾਈਟ ਦੇ।
ਬਿਜਲੀ ਦਾ ਸਮਾਨ ਖਲਾਰਾ ਦੇਖੋ ਕਿੰਨਾ, ਲਾਈਟਾਂ ਲੱਗਦੀਆਂ ਪਈਆਂ। ਇੱਥੇ ਵੀ ਸੁੱਚ ਲੱਗਣਾ। ਬਿਜਲੀ ਦਾ ਜਿੰਨਾ ਕੰਮ ਹੋ ਰਿਹਾ ਹੈ, ਆਹ ਸਮਾਨ ਲਿਆਂਦਾ ਹੈ। ਆਹ ਫਿਰ ਲੱਗੀ ਲਾਈਟ ਇੱਧਰ ਹੀ।
ਬੱਲਬ ਲਾਤਾ ਵਿੱਚ?
ਹਾਂਜੀ, ਮਤਲਬ ਨਹੀਂ ਲਾਣਾ ਤੇਰਾ ਠੀਕ।
ਹੋਰ ਬੱਲਬ ਲਾਣੇ ਦਾ ਭੁੱਲ ਗਏ।
ਹੋਰ ਵੀ ਫੋਟੋ ਦੀ ਦੁਬਈ।
ਆਹ ਦੇਖੋ, ਮੋਟਰ ਦੀ ਬਣੀ ਗੱਲ।
ਹਾਂਜੀ ਬਾਈ, ਮੋਟਰ ਦੀ ਗੱਲ ਬਣੀ? ਬਣ ਗਈ ਗੱਲ।
ਚਲੋ ਵਧੀਆ ਹੋ ਗਿਆ। ਪੁਰਾਣੀਆਂ ਲਾਈਟਾਂ ਦਿੱਤੀਆਂ ਲਾ, ਬੱਤਖ ਆਪਣੀ ਥਾਂ ਤੇ ਬੈਠੀ ਹੈ। ਹੁਣ ਬਾਥਰੂਮ ਚ ਨਵਾਂ, ਪਹਿਲਾਂ ਇਹਦੇ ਸਾਰਾ ਹੀ ਟੁੱਟਿਆ ਪਿਆ ਸੀਗਾ ਇਹ। ਇਹ ਨਵਾਂ ਲਾਇਆ ਹੁਣ।
ਮੈਂ ਤੁਹਾਨੂੰ ਆਪਣਾ ਟੌਏ ਸਿਖਾਉਣ ਲੱਗਿਆ ਜੋ ਮੇਰਾ ਬਰਥਡੇ ਗਿਫਟ ਦਿੱਤਾ ਥਾ। ਨੋਚੀ ਸਾਫ ਕਰ ਦੋ। ਆਪਣੀ ਸਾਂਸ ਰੱਖੀ ਨੇ।
ਇਹ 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 ਕਿਹਨੇ ਦਿੱਤਾ ਸੀਗਾ ਇਹ?
ਹਾਂ।
ਦਿੱਤਾ ਕਿਹਨੇ ਸੀਗਾ? ਭੁੱਲ ਗਿਆ।
ਪਾ ਪਾ ਪਾਹੂ
ਹਾਂ, ਹੁਣ ਵੀਰ ਜੀ ਨੇ।
ਪਾਹੁਲ ਵੀਰ ਜੀ। ਆ ਆਹ ਕਲਰ ਗਿਰਾ ਵਾ।
ਇੱਧਰ ਨੂੰ ਮੂੰਹ ਕਰਦਾ, ਇੱਧਰ ਨੂੰ। ਆਹ ਦੇਖੋ। ਹੂੰ, ਐਡ ਜਾਈ ਤੈਨੂੰ ਇੱਕ ਵਾਰੀ ਲਾਈਟ 'ਚ ਵੀ ਦੇਖ ਲਿਆ।
ਆ ਦੇਖੋ, ਇੱਥੇ ਕਲਰ ਗਿਰਾ ਵਾ।
ਇਹ ਤਾਂ ਪ੍ਰਤੀਤ ਨਾਲ ਸ਼ਕਲ ਮਿਲਦੀ ਪਈ।
ਹਾਂ।
ਪ੍ਰਤੀਤ ਨਾਲ ਸ਼ਕਲ ਮਿਲਦੀ ਪਈ ਦੀ। ਉਹ ਦੇਖੋ, ਪ੍ਰਤੀਤ ਨਾਲ ਸ਼ਕਲ ਮਿਲਦੀ ਹੈ। ਉਹ ਹੱਥ ਵੀ ਹਿਲਾਉਂਦਾ ਹੈ।
ਹਾਂ।
ਉਹ ਆਪਣੇ ਹੱਥ ਵੀ ਹਿਲਾਉਂਦਾ ਹੈ।
ਉਹ ਤਾਂ ਮੈਨੂੰ ਵੀ ਪਤਾ ਹੈ।
ਹਾਂਜੀ ਜੀ, ਦੇਖੋ ਹੋ ਗਿਆ ਕੰਮ ਸਾਰਾ, ਉਹ ਚਲੇ ਗਏ ਇਲੈਕਟ੍ਰੀਸ਼ੀਅਨ ਕੰਮ ਕਰਕੇ। ਹੁਣ ਆਹ ਸਾਰੀ ਸਫਾਈ ਦਾ ਕੰਮ ਮੇਰਾ ਹੈ। ਤੁਸੀਂ ਵੀਡੀਓ ਨੂੰ ਦੇਖਿਆ ਹੋਣਾ ਐਂਡ ਤੱਕ, ਜੇ ਨਹੀਂ ਦੇਖਿਆ ਤਾਂ ਜ਼ਰੂਰ ਦੇਖਿਓ, ਸਬਸਕ੍ਰਾਈਬ ਵੀ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਹਰ ਇੱਕ ਵਲੋਗ ਨੂੰ ਸਾਡੇ ਨੂੰ ਧਿਆਨ ਨਾਲ ਦੇਖਿਆ ਕਰੋ। ਬਾਏ।